ਤਾਂ ਅੱਜ ਲੁਧਿਆਣਾ ਦੇ ਪੁਨੀਤ ਨਗਰ ਦੇ ਵਿੱਚ Raja Warring ਪਹੁੰਚੇ ਨੇ, ਤਾਂ ਅ, ਜਿਹੜੇ ਅੱਠ ਸਾਲਾ ਵਿਕਾਸ ਦੀ ਮੌਤ ਹੋਈ ਸੀ ਉੱਥੇ ਦੁੱਖ ਸਾਂਝਾ ਕੀਤਾ ਹੈ ਤੇ ਪੰਜਾਹ ਹਜ਼ਾਰ ਰੁਪਏ ਜਾਂ ਅ, ਮਦਦ ਰਾਸ਼ੀ ਵੀ ਦਿੱਤੀ ਹੈ। ਗੱਲਬਾਤ ਕਰਦੇ ਹਾਂ।
ਪਰ ਇੰਨਾ ਮਾੜਾ ਹਾਲ ਹੈ ਜਿਹਦਾ ਕੋਈ ਅੰਦਾਜ਼ਾ ਹੀ ਨਹੀਂ ਲਾ ਸਕਦਾ। ਇੱਥੇ ਵਿਚਾਰਾ ਜ਼ਿੰਦਗੀ ਬੰਦਾ ਜੀਵ ਆਪਦੀ ਜ਼ਿੰਦਗੀ ਥੋੜੀ ਬਤੀਤ ਕਰ ਸਕਦਾ। ਪੰਜ ਪੰਜ ਫੁੱਟ ਡੂੰਘੇ ਘਰ ਹੈ, ਪੰਜ ਫੁੱਟ ਪਿੱਛੇ ਡਾਈਂਗ ਆ, ਉਹਦਾ ਪਾਣੀ ਆ ਗਿਆ, ਮਾਰ ਕਰ ਗਿਆ, ਬੱਚਾ ਮਰ ਗਿਆ, ਛੱਤ ਡਿੱਗ ਪਈ, ਇੱਕ ਸੱਤ ਸਾਲ ਦਾ ਬੱਚਾ ਮਰ, ਜਾਨ ਚਲੀ ਗਈ। ਆ ਜਿੰਨੇ ਘਰਾਂ ਦਾ ਮੈਂ ਦੇਖ ਰਿਹਾ ਨੁਕਸਾਨ, ਸਾਰੀਆਂ ਲੇਡੀਜ਼ ਵਿਚਾਰੀਆਂ, ਸਾਰੇ ਘਰ ਸਾਰੇ ਉੱਜੜ ਗਏ ਔਰ ਕੋਈ ਕਿਸੇ ਨੂੰ ਰਾਹਤ ਨਹੀਂ। ਅਸੀਂ ਤਾਂ ਅਸੀਂ ਇੱਕ ਬੰਦਾ ਕਿੰਨੇ ਕੁ ਮਦਦ ਕਰ ਸਕਦਾ? ਇਸ ਕਰਕੇ ਇਹਨਾਂ ਦੀ ਵਿਚਾਰਿਆਂ ਦੀ ਕੋਈ ਤਿਲ ਫੁੱਲ ਭੇਟਾ ਛੋਟੀ ਮੋਟੀ ਮਦਦ ਕੀਤੀ ਹੈ ਅਸੀਂ ਜਿਹੜੀ ਕਰ ਸਕਦੇ ਹਾਂ। ਦੂਸਰਾ ਮਲਹੋਤਰਾ ਜੀ ਦੀ ਡਿਊਟੀ ਲਾਈ ਹੈ ਵੀ ਇੱਥੇ ਆਪਣੀ ਲੇਬਰ ਲਾਓ, ਆਪਣੀ ਉਹ ਦਿਓ ਉਹਨਾਂ ਨੂੰ ਵਿਚਾਰਿਆਂ ਨੂੰ, ਇੱਕ ਤਾਂ ਰੋਜ਼ਗਾਰ ਮਿਲ ਜਾਏਗਾ, ਇੱਕ ਸਾਰੀ ਆ ਸਫਾਈ ਕਰਾਈਏ, ਸਾਰੀਆਂ ਗਲੀਆਂ ਸਾਫ਼ ਹੋ ਜਾਣਗੀਆਂ ਇਸ ਬਹਾਨੇ ਨਾਲ, ਟਰਾਲੀ ਟਰੂਲੀ ਲਾ ਕੇ, ਮਸ਼ੀਨ ਲਾ ਕੇ। ਸੋ ਸੰਜੇ ਤਲਵਾਰ ਜੀ ਨੇ ਇਸ ਇਲਾਕੇ ਵਾਸਤੇ ਵਿਚਾਰੇ ਨੇ, ਕਿਉਂਕਿ ਅਨਆਥੋਰਾਈਜ਼ ਸੀਗੀ ਕਲੋਨੀ ਪਹਿਲਾਂ ਇਹ ਜਗ੍ਹਾ ਜਿਹੜੀ ਹੈ, ਪਰ ਇਹਦੇ 'ਚ ਜੋ ਕਰਾ ਸਕਦੇ ਸੀ ਇਹਨਾਂ ਨੇ, ਸੰਜੇ ਤਲਵਾਰ ਸਾਹਿਬ ਨੇ ਉਹਦੇ ਤੇ ਜ਼ੋਰਦਾਰ ਲਾਇਆ। ਪਰ ਹੁਣ ਸਾਢੇ ਤਿੰਨ ਸਾਲਾਂ ਦਾ ਇਹਨਾਂ ਕਲੋਨੀਆਂ ਤੇ ਕੋਈ ਰੁਪਈਆ ਨਹੀਂ ਲੱਗਿਆ। ਹੁਣ ਮੈਂ ਸੰਜੇ ਜੀ ਨੂੰ ਆਖਿਆ ਇਹਨਾਂ ਦਾ ਬਣਾ ਕੇ ਕੋਈ ਆਈਡੀਆ ਜਿਹੜਾ ਕੁਛ ਆਪਾਂ ਦੇ ਸਕਦੇ ਹਾਂ ਆਪਣੇ ਕੋਟੇ 'ਚ ਉਹ ਦਈਏ, ਦੂਸਰਾ ਆਪਾਂ ਕੋਈ ਨਿੱਜੀ ਜਿਹੜੀ ਮਦਦ ਕਰ ਸਕਦੇ ਹਾਂ ਉਹ ਕਰੀਏ। ਸੋ ਇਹ ਸਮਾਂ ਕਿਸੇ ਨੂੰ ਨਿੰਦਣ ਦਾ ਨਹੀਂ ਹੈ, ਲੇਕਿਨ ਇਹੋ ਜਿਹੇ ਹਾਦਸਿਆਂ ਦੇ ਬਾਅਦ ਵੀ ਸਰਕਾਰ ਨਹੀਂ ਜਾਗਦੀ ਤਾਂ ਫਿਰ ਪਤਾ ਨਹੀਂ ਕਦੋਂ ਜਾਗੂ।
ਵੜਿੰਗ ਸਾਹਿਬ, ਕੁਦਰਤ ਦੀ ਮਾਰ ਇੱਕ ਗੱਲ ਹੈ, ਪਰ ਇੱਥੇ ਲੋਕ ਕਹਿ ਰਹੇ ਨੇ ਕਿ ਡਾਈਂਗਾਂ ਦਾ ਪਾਣੀ ਆ ਰਿਹਾ, ਬਾਰਿਸ਼ ਦੇਖ ਕੇ ਡਾਈਂਗਾਂ ਵਾਲੇ ਆਪਣੇ ਢੱਕਣ ਚੁੱਕ ਦਿੰਦੇ ਨੇ ਤੇ ਪਾਣੀ ਸਾਰਾ ਇੱਧਰ ਨੂੰ ਆ ਜਾਂਦਾ, ਉਸ ਨੇ ਮਾਰ ਮਾਰੀ ਹੈ।
ਬਿਲਕੁਲ ਇਹ ਗੱਲ ਸਹੀ ਹੈ ਤੁਹਾਡੀ। ਇਹ ਡਾਈਂਗ ਦਾ ਜਿਹੜਾ ਹੈਗਾ ਮਸਲਾ ਹੈ, ਡਾਈਂਗ ਕਰਕੇ ਹੋਇਆ, ਉਹ ਦੱਸ ਰਹੇ ਲੋਕ, ਔਰ ਹੁਣ ਡਾਈਂਗਸ ਬੰਦ ਕਰਾਈਆਂ ਡੀਸੀ ਨੇ। ਸੋ ਇਹ ਮਾੜੀ ਗੱਲ ਹੈ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਤਾਂ, ਕਿਉਂਕਿ ਐਡਾ ਵੱਡਾ ਲੁਧਿਆਣਾ, ਇਸ ਕਲੋਨੀ 'ਚ ਮੈਂ ਤਾਂ ਕਦੇ ਆਇਆ ਨਹੀਂ, ਅੱਜ ਪਤਾ ਲੱਗਿਆ ਕਿ ਇਸ ਹਾਲਾਤ ਇੱਥੇ ਹੁਣ ਆਉਣ ਵਾਲੇ ਦਿਨਾਂ 'ਚ ਹੁਣ ਪਹਿਲਾਂ ਅਸੀਂ ਸਫਾਈ ਕਰਾਉਣੇ ਆ।
ਤਲਵਾਰ ਸਾਹਿਬ ਤਾਂ ਬਹੁਤ ਕੁਝ ਕੀਏ ਥੇ,
ਪਹਿਲਾਂ ਮੈਂ ਤਾਂ ਅਸੀਂ ਹੁਣ ਪਹਿਲਾਂ ਤੇਰੀ ਸਫਾਈ ਕਰਾਉਣੇ ਆ। ਤਲਵਾਰ ਸਾਹਿਬ ਨੇ ਇੱਥੇ ਪਹਿਲਾਂ ਵੀ ਅੱਠ ਅੱਠ ਫੁੱਟ ਡੂੰਘਾ ਸੀ ਮਿੱਟੀ ਪਵਾਈ ਸੀ, ਪੰਜ ਸੌ ਟਿੱਪਰ ਪਵਾਇਆ, ਫਿਰ ਆਪਦੇ ਪੈਸੇ ਨਾਲ ਸੀਵਰੇਜ ਵੀ ਪਵਾਇਆ, ਕਿਉਂਕਿ ਆਥੋਰਾਈਜ਼ ਤਾਂ ਹੈ ਨਹੀਂ। ਪਰ ਇਹਨੂੰ ਆਉਣ ਵਾਲੇ ਸਮੇਂ ਦੇ ਅਸੀ ਵਿੱਚ ਮੈਂ ਤੇ ਤਲਵਾਰ ਸਾਹਿਬ ਇਹਦੇ ਤੇ ਵਿਚਾਰ ਕਰਕੇ, ਕਿਉਂਕਿ ਬਹੁਤ ਸਾਰੇ ਚਾਹੇ ਪ੍ਰਵਾਸੀ ਹੈ ਪਰ ਵਿਚਾਰੇ ਹੈ ਤਾਂ ਇਨਸਾਨ ਹੈ ਨਾ, ਸੋ ਪਹਿਲਾਂ ਇਹਦੀ ਸਫਾਈ ਕਰਾਈਏ, ਫਿਰ ਇਹਨਾਂ ਦੇ ਘਰਾਂ ਦੀ ਰਿਪੇਅਰ ਕਰਾਈਏ, ਫਿਰ ਇਸ ਗਲੀਆਂ ਦੀ ਡਿਵੈਲਪਮੈਂਟ ਆਉਣ ਵਾਲੇ
ਵੜਿੰਗ ਸਾਹਿਬ, ਲੱਗਦਾ ਨਹੀਂ ਜਿਹੜੀ ਡਾਈਂਗਾਂ ਨੇ ਪਾਣੀ ਛੱਡਿਆ ਉਹਨਾਂ ਤੇ ਵੀ ਇਨਵੈਸਟੀਗੇਸ਼ਨ ਕਰਕੇ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ?
ਹਾਂ, ਜਿਹੜਾ ਕੋਈ ਇਸ ਤਰ੍ਹਾਂ ਦਾ ਦੋਸ਼ੀ ਹੈ ਉਹਨੂੰ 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 ਬਖਸ਼ਣਾ ਕਿਸੇ ਨੂੰ ਚਾਹੀਦਾ। ਕੋਈ ਵੀ ਜਿਹੜਾ ਕਾਨੂੰਨ ਦੇ ਦਾਇਰੇ 'ਚ ਕੰਮ ਗਲਤ ਕਰਦਾ ਉਹਨੂੰ ਠੋਕਣਾ ਚਾਹੀਦਾ।
ਵੜਿੰਗ ਸਾਹਿਬ, ਪੰਜਾਬ ਦੇ ਵਿੱਚ ਵੀ ਬਹੁਤ ਜਗ੍ਹਾ ਹੜ੍ਹਾਂ ਦੀ ਮਾਰ ਆਈ ਹੋਈ ਹੈ, ਕਿਸ ਤਰੀਕੇ ਨਾਲ ਤੁਸੀਂ ਵੀ ਮਦਦ ਕਰ ਰਹੇ ਹੋ? ਬਹੁਤ ਮੰਦਭਾਗੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ।
ਅੱਜ ਅਸੀਂ ਕੱਲ ਫਾਜ਼ਿਲਕਾ ਪੰਤਾਲੀ ਕੁ ਬਿਆਲੀ ਲੱਖ ਰੁਪਇਆ ਇਕੱਠਾ ਕੀਤਾ ਸੀ, ਅੱਜ ਇੱਥੇ ਪੈਂਤੀ ਲੱਖ ਰੁਪਇਆ ਇਕੱਠਾ ਕੀਤਾ ਹੈ।
ਜਿਹੜਾ ਅਸੀਂ ਕਾਂਗਰਸੀਆਂ ਨੇ ਆਪਦੀ ਜੇਬ ਚੋਂ ਪਾ ਕੇ ਕਿ ਜਿਹੜੇ ਹੈਗੇ ਆ, ਸਰਕਾਰ ਆਵੇ ਨਾ ਆਵੇ, ਪੱਚੀ ਲੱਖ ਰੁਪਏ ਮੇਰੇ ਕੋਟੇ ਚੋਂ ਹੈ। ਸੋ ਅਸੀਂ ਉਹਦੇ ਚੋਂ ਮਦਦ ਲੋਕਾਂ ਦੀ ਜਿੱਥੇ ਜਿੱਥੇ, ਕਿਉਂਕਿ ਵੱਡਾ ਲੁਧਿਆਣਾ ਹੈ, ਜੋ ਤਿਲਫੁਲ ਭੇਟਾ, ਇਸੇ ਕਰਕੇ ਇਹਨਾਂ ਦੀ ਸਹਾਇਤਾ ਕੀਤੀ ਹੈ, ਕਿਉਂਕਿ ਇਹਨਾਂ ਨੂੰ ਤਾਂ ਇਮੀਡੀਏਟਲੀ ਸਹਾਇਤਾ ਦੀ ਜ਼ਰੂਰਤ ਹੈ। ਸਰਕਾਰ ਦਾ ਜਦੋਂ ਆਊਗਾ ਉਦੋਂ ਤਾਂ ਇਹ ਅੱਧੇ ਹੋਰ ਮਰ ਜਾਣਗੇ। ਸੋ ਇਸ ਕਰਕੇ ਅਸੀਂ ਇਹ ਰਾਹਤ ਦੇ ਵਿੱਚ ਮੈਂ, ਸੰਜੇ ਤਲਵਾਰ ਜੀ, ਸਾਰੀ ਕਾਂਗਰਸ ਜੁਟੇ ਹੋਏ।
ਸਰ, ਇੱਕ ਆਖਰੀ ਸਵਾਲ ਇਸ ਤੋਂ ਅਲੱਗ ਹੈ, ਪਠਾਨ ਮਾਜਰਾ ਸਿਨੈਰੀਓ ਤੇ ਕੀ ਕਹੋਗੇ?
ਬਿਲਕੁਲ ਨਹੀਂ ਕੁਝ ਕਵਾਂਗਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਅ, Raja Warring, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤਾਂ ਪੰਜਾਹ ਹਜ਼ਾਰ ਰੁਪਏ ਦੀ ਮਦਦ ਕਰਨ ਅੱਜ ਉਹਨਾਂ ਦੇ ਵਿਕਾਸ ਅੱਠ ਸਾਲਾ ਵਿਕਾਸ ਦੇ ਘਰ ਪਹੁੰਚੇ ਸੀ। ਤਾਂ ਵਧੇਰੇ ਅਪਡੇਟਸ ਨਾਲ ਜੁੜੋ ਕੈਮਰਾਮੈਨ ਸਨੀ ਦੇ ਨਾਲ ਸਨਮਜੀਤ ਸਿੰਘ ਪੱਲਾ, Jan Hetaishi, ਲੁਧਿਆਣਾ। ਤਾਂ ਅੱਜ ਲੁਧਿਆਣਾ ਦੇ ਪੁਨੀਤ ਨਗਰ ਦੇ ਵਿੱਚ Raja Warring ਪਹੁੰਚੇ ਨੇ ਤਾਂ ਅ, ਜਿਹੜੇ ਅੱਠ ਸਾਲਾ ਵਿਕਾਸ ਦੀ ਮੌਤ ਹੋਈ ਸੀ ਉੱਥੇ ਦੁੱਖ ਸਾਂਝਾ ਕੀਤਾ ਹੈ ਤੇ ਪੰਜਾਹ ਹਜ਼ਾਰ ਰੁਪਏ ਜਾਂ ਅ, ਮਦਦ ਰਾਸ਼ੀ ਵੀ ਦਿੱਤੀ। ਗੱਲਬਾਤ ਕਰਦੇ ਹਾਂ।
ਇੰਨਾ ਮਾੜਾ ਹਾਲ ਹੈ ਜਿਹਦਾ ਕੋਈ ਅੰਦਾਜ਼ਾ ਹੀ ਨਹੀਂ ਲਾ ਸਕਦਾ। ਇੱਥੇ ਵਿਚਾਰਾ ਜ਼ਿੰਦਗੀ ਬੰਦਾ ਜੀਵ ਆਪਦੀ ਜ਼ਿੰਦਗੀ ਥੋੜੀ ਬਤੀਤ ਕਰ ਸਕਦਾ। ਪੰਜ ਪੰਜ ਫੁੱਟ ਡੂੰਘੇ ਘਰ ਹੈ, ਪੰਜ ਫੁੱਟ ਪਿੱਛੇ ਡਾਈਂਗ ਆ, ਉਹਦਾ ਪਾਣੀ ਆ ਗਿਆ, ਮਾਰ ਕਰ ਗਿਆ, ਬੱਚਾ ਮਰ ਗਿਆ, ਛੱਤ ਡਿੱਗ ਪਈ, ਇੱਕ ਸੱਤ ਸਾਲ ਦਾ ਬੱਚਾ ਮਰ, ਜਾਨ ਚਲੀ ਗਈ। ਆ ਜਿੰਨੇ ਘਰਾਂ ਦਾ ਮੈਂ ਦੇਖ ਰਿਹਾ ਨੁਕਸਾਨ, ਸਾਰੀਆਂ ਲੇਡੀਜ਼ ਵਿਚਾਰੀਆਂ, ਸਾਰੇ ਘਰ ਸਾਰੇ ਉੱਜੜ ਗਏ ਔਰ ਕੋਈ ਕਿਸੇ ਨੂੰ ਰਾਹਤ ਨਹੀਂ। ਅਸੀਂ ਤਾਂ ਅਸੀਂ ਇੱਕ ਬੰਦਾ ਕਿੰਨੇ ਕੁ ਮਦਦ ਕਰ ਸਕਦਾ? ਇਸ ਕਰਕੇ ਇਹਨਾਂ ਦੀ ਵਿਚਾਰਿਆਂ ਦੀ ਕੋਈ ਤਿਲਫੁਲ ਭੇਟਾ ਛੋਟੀ ਮੋਟੀ ਮਦਦ ਕੀਤੀ ਹੈ ਅਸੀਂ ਜਿਹੜੀ ਕਰ ਸਕਦੇ ਹਾਂ। ਦੂਸਰਾ, ਮਲਹੋਤਰਾ ਜੀ ਦੀ ਡਿਊਟੀ ਲਾਈ ਹੈ ਵੀ ਇੱਥੇ ਆਪਣੀ ਲੇਬਰ ਲਾਓ, ਆਪਣੀ ਉਹ ਦਿਓ ਉਹਨਾਂ ਨੂੰ ਵਿਚਾਰਿਆਂ ਨੂੰ, ਇੱਕ ਤਾਂ ਰੋਜ਼ਗਾਰ ਮਿਲ ਜਾਏਗਾ, ਇੱਕ ਸਾਰੀ ਆ ਸਫਾਈ ਕਰਾਈਏ, ਸਾਰੀਆਂ ਗਲੀਆਂ ਸਾਫ਼ ਹੋ ਜਾਣਗੀਆਂ ਇਸ ਬਹਾਨੇ ਨਾਲ, ਟਰਾਲੀ ਟਰੂਲੀ ਲਾ ਕੇ, ਮਸ਼ੀਨ ਲਾ ਕੇ। ਸੋ ਸੰਜੇ ਤਲਵਾਰ ਜੀ ਨੇ ਇਸ ਇਲਾਕੇ ਵਾਸਤੇ ਵਿਚਾਰੇ ਨੇ, ਕਿਉਂਕਿ ਅਨਆਥੋਰਾਈਜ਼ ਸੀਗੀ ਕਲੋਨੀ ਪਹਿਲਾਂ ਇਹ ਜਗ੍ਹਾ ਜਿਹੜੀ ਹੈ, ਪਰ ਇਹਦੇ 'ਚ ਜੋ ਕਰਾ ਸਕਦੇ ਸੀ ਇਹਨਾਂ ਨੇ, ਸੰਜੇ ਤਲਵਾਰ ਸਾਹਿਬ ਨੇ ਉਹਦੇ ਤੇ ਜ਼ੋਰਦਾਰ ਲਾਇਆ। ਪਰ ਹੁਣ ਸਾਢੇ ਤਿੰਨ ਸਾਲਾਂ ਦਾ ਇਹਨਾਂ ਕਲੋਨੀਆਂ ਤੇ ਕੋਈ ਰੁਪਈਆ ਨਹੀਂ ਲੱਗਿਆ। ਹੁਣ ਮੈਂ ਸੰਜੇ ਜੀ ਨੂੰ ਆਖਿਆ ਇਹਨਾਂ ਦਾ ਬਣਾ ਕੇ ਕੋਈ ਆਈਡੀਆ ਜਿਹੜਾ ਕੁਛ ਆਪਾਂ ਦੇ ਸਕਦੇ ਹਾਂ ਆਪਣੇ ਕੋਟੇ 'ਚ ਉਹ ਦਈਏ, ਦੂਸਰਾ ਆਪਾਂ ਕੋਈ ਨਿੱਜੀ ਜਿਹੜੀ ਮਦਦ ਕਰ ਸਕਦੇ ਹਾਂ ਉਹ ਕਰੀਏ। ਸੋ ਇਹ ਸਮਾਂ ਕਿਸੇ ਨੂੰ ਨਿੰਦਣ ਦਾ ਨਹੀਂ ਹੈ, ਲੇਕਿਨ ਇਹੋ ਜਿਹੇ ਹਾਦਸਿਆਂ ਦੇ ਬਾਅਦ ਵੀ ਸਰਕਾਰ ਨਹੀਂ ਜਾਗਦੀ ਤਾਂ ਫਿਰ ਪਤਾ ਨਹੀਂ ਕਦੋਂ ਜਾਗੂ।
ਵੜਿੰਗ ਸਾਹਿਬ, ਕੁਦਰਤ ਦੀ ਮਾਰ ਇੱਕ ਗੱਲ ਹੈ, ਪਰ ਇੱਥੇ ਲੋਕ ਕਹਿ ਰਹੇ ਨੇ ਕਿ ਡਾਈਂਗਾਂ ਦਾ ਪਾਣੀ ਆ ਰਿਹਾ, ਬਾਰਿਸ਼ ਦੇਖ ਕੇ ਡਾਈਂਗਾਂ ਵਾਲੇ ਆਪਣੇ ਢੱਕਣ ਚੁੱਕ ਦਿੰਦੇ ਨੇ ਤੇ ਪਾਣੀ ਸਾਰਾ ਇੱਧਰ ਨੂੰ ਆ ਜਾਂਦਾ, ਉਸ ਨੇ ਮਾਰ ਮਾਰੀ ਹੈ।
ਬਿਲਕੁਲ ਇਹ ਗੱਲ ਸਹੀ ਹੈ ਤੁਹਾਡੀ। ਇਹ ਡਾਈਂਗ ਦਾ ਜਿਹੜਾ ਹੈਗਾ ਮਸਲਾ ਹੈ, ਡਾਈਂਗ ਕਰਕੇ ਹੋਇਆ, ਉਹ ਦੱਸ ਰਹੇ ਲੋਕ, ਔਰ ਹੁਣ ਡਾਈਂਗਸ ਬੰਦ ਕਰਾਈਆਂ ਡੀਸੀ ਨੇ। ਸੋ ਇਹ ਮਾੜੀ ਗੱਲ ਹੈ ਆਉਣ ਵਾਲੇ ਸਮੇਂ ਦੇ ਵਿੱਚ। ਇਹ ਮੇਰੇ ਤਾਂ ਕਿਉਂਕਿ ਐਡਾ ਵੱਡਾ ਲੁਧਿਆਣਾ, ਇਸ ਕਲੋਨੀ 'ਚ ਮੈਂ ਤਾਂ ਕਦੇ ਆਇਆ ਨਹੀਂ, ਅੱਜ ਪਤਾ ਲੱਗਿਆ ਕਿ ਇਸ ਹਾਲਾਤ ਇੱਥੇ ਹੁਣ ਆਉਣ ਵਾਲੇ ਦਿਨਾਂ 'ਚ, ਹੁਣ ਪਹਿਲਾਂ ਅਸੀਂ ਸਫਾਈ ਕਰਾਉਣੇ ਆ।
तलवार साहब तो बहुत कुछ किए थे, काम खराब कर
ਪਹਿਲਾਂ ਮੈਂ ਤਾਂ ਅਸੀਂ ਹੁਣ ਪਹਿਲਾਂ ਤੇਰੀ ਸਫਾਈ ਕਰਾਉਣੇ ਆ। ਤਲਵਾਰ ਸਾਹਿਬ ਨੇ ਇੱਥੇ ਪਹਿਲਾਂ ਵੀ ਅੱਠ ਅੱਠ ਫੁੱਟ ਡੂੰਘਾ ਸੀ ਮਿੱਟੀ ਪਵਾਈ ਸੀ, ਪੰਜ ਸੌ ਟਿੱਪਰ ਪਵਾਇਆ, ਫਿਰ ਆਪਦੇ ਪੈਸੇ ਨਾਲ ਸੀਵਰੇਜ ਵੀ ਪਵਾਇਆ, ਕਿਉਂਕਿ ਆਥੋਰਾਈਜ਼ ਤਾਂ ਹੈ ਨਹੀਂ। ਪਰ ਇਹਨੂੰ ਆਉਣ ਵਾਲੇ ਸਮੇਂ ਦੇ ਅਰਸੇ ਵਿੱਚ ਮੈਂ ਤੇ ਤਲਵਾਰ ਸਾਹਿਬ ਇਹਦੇ ਤੇ ਵਿਚਾਰ ਕਰਕੇ, ਕਿਉਂਕਿ ਬਹੁਤ ਸਾਰੇ ਚਾਹੇ ਪ੍ਰਵਾਸੀ ਹੈ ਪਰ ਵਿਚਾਰੇ ਹੈ ਤਾਂ ਇਨਸਾਨ ਹੈ ਨਾ, ਸੋ ਪਹਿਲਾਂ ਇਹਦੀ ਸਫਾਈ ਕਰਾਈਏ, ਫਿਰ ਇਹਨਾਂ ਦੇ ਘਰਾਂ ਦੀ ਰਿਪੇਅਰ ਕਰਾਈਏ, ਫਿਰ ਇਸ ਗਲੀਆਂ ਦੀ ਡਿਵੈਲਪਮੈਂਟ ਆਉਣ ਵਾਲੇ
ਵੜਿੰਗ ਸਾਹਿਬ, ਲੱਗਦਾ ਨਹੀਂ ਜਿਹੜੀ ਡਾਈਂਗਾਂ ਨੇ ਪਾਣੀ ਛੱਡਿਆ ਉਹਨਾਂ ਤੇ ਵੀ ਇਨਵੈਸਟੀਗੇਸ਼ਨ ਕਰਕੇ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ?
ਹਾਂ, ਜਿਹੜਾ ਕੋਈ ਇਸ ਤਰ੍ਹਾਂ ਦਾ ਦੋਸ਼ੀ ਹੈ ਉਹਨੂੰ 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 ਬਖਸ਼ਣਾ ਕਿਸੇ ਨੂੰ ਚਾਹੀਦਾ। ਕੋਈ ਵੀ ਜਿਹੜਾ ਕਾਨੂੰਨ ਦੇ ਦਾਇਰੇ 'ਚ ਕੰਮ ਗਲਤ ਕਰਦਾ ਉਹਨੂੰ ਠੋਕਣਾ ਚਾਹੀਦਾ।
ਵੜਿੰਗ ਸਾਹਿਬ, ਪੰਜਾਬ ਦੇ ਵਿੱਚ ਵੀ ਬਹੁਤ ਜਗ੍ਹਾ ਹੜ੍ਹਾਂ ਦੀ ਮਾਰ ਆਈ ਹੋਈ ਹੈ, ਕਿਸ ਤਰੀਕੇ ਨਾਲ ਤੁਸੀਂ ਵੀ ਮਦਦ ਕਰ ਰਹੇ ਹੋ? ਬਹੁਤ ਮੰਦਭਾਗੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ।
ਅੱਜ ਅਸੀਂ ਕੱਲ ਫਾਜ਼ਿਲਕਾ ਪੰਤਾਲੀ ਕੁ ਬਿਆਲੀ ਲੱਖ ਰੁਪਇਆ ਇਕੱਠਾ ਕੀਤਾ ਸੀ, ਅੱਜ ਇੱਥੇ ਪੈਂਤੀ ਲੱਖ ਰੁਪਇਆ ਇਕੱਠਾ ਕੀਤਾ, ਜਿਹੜਾ ਅਸੀਂ ਕਾਂਗਰਸੀਆਂ ਨੇ ਆਪਦੀ ਜੇਬ ਚੋਂ ਪਾ ਕੇ, ਕਿ ਜਿਹੜੇ ਹੈਗੇ ਆ ਸਰਕਾਰ ਆਵੇ ਨਾ ਆਵੇ, ਪੱਚੀ ਲੱਖ ਰੁਪਇਆ ਮੇਰੇ ਕੋਟੇ ਚੋਂ ਹੈ, ਸੋ ਅਸੀਂ ਉਹਦੇ ਚੋਂ ਮਦਦ ਲੋਕਾਂ ਦੀ ਜਿੱਥੇ ਜਿੱਥੇ, ਕਿਉਂਕਿ ਵੱਡਾ ਲੁਧਿਆਣਾ ਜੋ ਤਿਲਫੁਲ ਪੇਟਾ, ਇਸੇ ਕਰਕੇ ਇਹਨਾਂ ਦੀ ਸਹਾਇਤਾ ਕੀਤੀ ਹੈ, ਕਿਉਂਕਿ ਇਹਨਾਂ ਨੂੰ ਤਾਂ ਇਮੀਡੀਏਟਲੀ ਸਹਾਇਤਾ ਦੀ ਜ਼ਰੂਰਤ ਹੈ। ਸਰਕਾਰ ਦਾ ਜਦੋਂ ਆਊਗਾ ਉਦੋਂ ਤਾਂ ਇਹ ਅੱਧੇ ਹੋਰ ਮਰ ਜਾਣਗੇ। ਸੋ ਇਸ ਕਰਕੇ ਅਸੀਂ ਇਹ ਰਾਹਤ ਦੇ ਵਿੱਚ ਮੈਂ, ਸੰਜੇ ਤਲਵਾਰ ਜੀ, ਸਾਰੀ ਕਾਂਗਰਸ ਜੁਟੇ ਹੋਏ।
ਸਰ, ਇੱਕ ਆਖਰੀ ਸਵਾਲ ਇਸ ਤੋਂ ਅਲੱਗ ਹੈ, ਪਠਾਨ ਮਾਜਰਾ ਸਿਨੈਰੀਓ ਤੇ ਕੀ ਕਹੋਗੇ?
ਬਿਲਕੁਲ ਨਹੀਂ ਕੁਝ ਕਵਾਂਗਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ Raja Warring, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਪੰਜਾਹ ਹਜ਼ਾਰ ਰੁਪਏ ਦੀ ਮਦਦ ਕਰਨ ਅੱਜ ਉਹਨਾਂ ਦੇ ਵਿਕਾਸ ਅੱਠ ਸਾਲਾ ਵਿਕਾਸ ਦੇ ਘਰ ਪਹੁੰਚੇ ਸੀ। ਤਾਂ ਵਧੇਰੇ ਅਪਡੇਟਸ ਨਾਲ ਜੁੜੋ ਕੈਮਰਾਮੈਨ ਸਨੀ ਦੇ ਨਾਲ।